ਓਹੋ ਪਵਨ, ਇੰਨਾ ਘਾਟਾ ਪੈ ਗਿਆ 1 ਮਿੰਟ ਦੇ ਵਿੱਚ।
ਹਾਂਜੀ ਸੰਧੂ ਸਾਹਿਬ, ਦੇਖੋ ਤਾਂ ਸਹੀ ਕਿੰਨਾ ਘਾਟਾ ਪਈ ਜਾਂਦਾ, ਬਾਹਲਾ ਹੀ ਘਾਟਾ ਪਈ ਜਾਂਦਾ, ਸਾਰਿਆਂ ਨੂੰ ਹੀ ਪੈਂਦਾ ਪਿਆ ਇਹ ਘਾਟਾ।
ਓਹੋ ਪਵਨ, ਜੇ ਇੰਨਾ ਘਾਟਾ ਪਊਗਾ ਤੇ ਕਿਵੇਂ ਗੱਡੀ ਚੱਲੂਗੀ ਯਾਰ, 1 ਮਿੰਟ ਦੇ ਵਿੱਚ ਇੰਨਾ ਘਾਟਾ ਪੈ ਗਿਆ।
ਹਾਂਜੀ, ਬਸ ਅੱਗੇ ਅੱਗੇ ਤਾਂ ਬਹੁਤ ਮੁਸ਼ਕਲ ਹੋ ਜਾਣੀ ਹੈ ਜੇ ਇਦਾਂ ਹੀ ਘਾਟੇ ਪੈਂਦੇ ਰਹੇ ਤਾਂ। ਹਾਂਜੀ ਦੋਸਤੋ, ਭਾਵੇਂ ਕੋਈ ਅਮੀਰ ਹੈ ਤੇ ਭਾਵੇਂ ਕੋਈ ਗਰੀਬ ਹੈ, ਇਹ ਘਾਟਾ ਸਭ ਨੂੰ ਹੀ ਪੈ ਰਿਹਾ। ਇਸ ਘਾਟੇ ਬਾਰੇ ਆਪਾਂ ਬਾਅਦ ਚ ਦੱਸਾਂਗੇ, ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਤੇ ਵੀਡੀਓ ਪੂਰੀ ਜ਼ਰੂਰ ਦੇਖਿਓ। ਪਹਿਲੇ ਨਾਮ ਹੈ ਜੀ ਰਣਜੋਤ ਸਿੰਘ, ਇਹ ਨੇ ਜੀ ਮਲੇਸ਼ੀਆ ਤੋਂ। ਸੋਨੀਆ ਜੀ ਨੇ ਮਾਨਸਾ ਤੋਂ, ਤਵੀਰ ਕੌਰ ਇਹ ਨੇ ਫਗਵਾੜਾ ਤੋਂ, ਉਸ ਤੋਂ ਬਾਅਦ ਨੇ ਜੀ ਭੁਪਿੰਦਰ ਕੌਰ ਚੰਡੀਗੜ੍ਹ ਤੋਂ, ਤੇ ਜੈਵਲ ਸਿੰਘ ਇਹ ਨੇ ਜੀ ਹੈਦਰਾਬਾਦ ਤੋਂ, ਤੇ ਅਮਰਜੀਤ ਸਿੰਘ ਨੇ ਜੀ ਦਿੱਲੀ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ ਦੋਸਤੋ, ਵਿਆਹਾਂ ਸ਼ਾਦੀਆਂ ਦੇ ਵਿੱਚ ਅਕਸਰ ਹੀ ਆਪਾਂ ਇਹਨਾਂ ਕੱਪਾਂ ਦੇ ਵਿੱਚ ਚਾਹ, ਕੌਫੀ, ਦੁੱਧ ਪੀਂਦੇ ਆ, ਕਿਉਂਕਿ ਆਪਾਂ ਨੂੰ ਇਹ ਲੱਗਦਾ ਵੀ ਇਹਨਾਂ ਕੱਪਾਂ 'ਚ ਚਾਹ ਪੀ ਕੇ ਤੇ ਮੁੜ ਕੇ ਇਹਨਾਂ ਨੂੰ ਸੁੱਟ ਦਾਂਗੇ ਤੇ ਨਾ ਇਹਨਾਂ ਨੂੰ ਧੋਣਾ ਪਵੇ ਤੇ ਨਾ ਕੋਈ ਹਨਾ ਸਫਾਈ ਕਰਨੀ ਪਵੇ। ਪਰ ਦੋਸਤੋ, ਇਹ ਕੱਪ ਹੈ ਜਿਹੜੇ ਕਿ ਕਿੰਨਾ ਘਾਟਾ ਆਪਾਂ ਨੂੰ ਪਾ ਰਹੇ ਆ, ਉਹਦੇ ਬਾਰੇ ਆਪਾਂ ਅੱਜ ਸਾਰੀ ਗੱਲ ਤੁਹਾਨੂੰ ਦੱਸਣੀ ਹੈਗੀ ਆ। ਤੇ ਹਾਂਜੀ ਦੋਸਤੋ, ਆਪਾਂ ਇਸ ਕੱਪ ਦੇ ਨਾਲ ਕੱਲੀ ਚਾਹ ਜਾਂ ਕੌਫੀ ਨਹੀਂ ਪੀ ਰਹੇ, ਇਹਦੇ ਨਾਲ ਆਪਾਂ ਜਿਹੜਾ ਕਿ ਪਲਾਸਟਿਕ ਵੀ ਪੀ ਰਹੇ ਆ। ਤੇ ਅੱਜ ਆਪਾਂ ਨਿੱਕਾ ਜਿਹਾ ਟੈਸਟ ਕਰਾਂਗੇ ਵੀ ਕਿੰਨੇ ਪਰਸੈਂਟ ਆਪਾਂ ਜਿਹੜੇ ਕਿ ਪਲਾਸਟਿਕ ਨਾਲ ਪੀ ਰਹੇ ਆ। ਤੇ ਸਭ ਤੋਂ ਪਹਿਲਾਂ ਦੋਸਤੋ ਆਪਾਂ ਇਸ ਕੱਪ ਦਾ weight ਕਰ ਲੈਨੇ ਆ। ਇਸ ਕੱਪ ਦਾ weight ਹੈ ਜੀ 3 ਗ੍ਰਾਮ, ਠੀਕ ਹੈ ਜੀ।
3 ਗ੍ਰਾਮ।
ਤੇ ਹੁਣ ਆਪਾਂ ਇਸੇ ਕੱਪ ਦੇ ਵਿੱਚ ਜਿਹੜਾ ਕਿ ਗਰਮ-ਗਰਮ ਚਾਹ ਪਾ ਲੈਨੇ ਆ। ਤੇ ਹੁਣ ਆਪਾਂ ਦੇਖਦੇ ਆਂ ਵੀ ਇਸ ਕੱਪ ਦਾ weight ਕਿੰਨਾ ਹੋ ਗਿਆ, 94 ਗ੍ਰਾਮ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਦੇ ਆਂ, ਹੁਣ ਆਪਾਂ 5 ਮਿੰਟ ਇਸੇ ਚਾਹ ਨੂੰ ਗਰਮ ਨੂੰ ਇਸ ਵਿੱਚ ਪਏ ਰਹਿਣ ਦਿੰਨੇ ਆ ਤੇ ਬਾਅਦ ਚ ਆਪਾਂ ਇਸ ਚਾਹ ਨੂੰ ਕੱਢ ਕੇ ਦੇਖਾਂਗੇ ਵੀ ਇਹਦਾ ਜਿਹੜਾ weight ਆ ਉਹ ਕਿੰਨਾ ਰਹਿ ਜਾਊਗਾ।
ਵੀ ਪਹਿਲਾਂ ਖਾਲੀ ਕੱਪ ਦਾ ਦੋਸਤੋ 3 ਗ੍ਰਾਮ ਸੀਗਾ ਤੇ ਹੁਣ ਚਾਹ ਵਿੱਚ ਰੱਖਣ ਤੋਂ ਬਾਅਦ 5 ਮਿੰਟ ਬਾਅਦ ਵੀ ਕਿੰਨੇ ਕੱਪ ਮਤਲਬ ਕਿ ਗ੍ਰਾਮ ਪਲਾਸਟਿਕ ਚਾਹ ਦੇ ਨਾਲ ਆਪਾਂ ਪੀ ਲਾਂਗੇ, ਉਹਦਾ ਵੀ ਤੁਸੀਂ weight check ਕਰਿਓ ਤੇ ਇਸ ਤੋਂ ਬਾਅਦ ਅਗਲਾ ਟੈਸਟ ਵੀ ਕਰਕੇ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ, ਹੁਣ ਆਪਾਂ ਜਿਹੜਾ ਕਿ 5-7 ਮਿੰਟ ਇਸੇ ਤਰ੍ਹਾਂ ਚਾਹ ਪਈ ਰਹਿਣ ਦਿੱਤੀ ਆ ਗਰਮਾ ਗਰਮ, ਤੇ ਹੁਣ ਆਪਾਂ ਜਿਹੜਾ ਕਿ ਇਸ ਕੱਪ ਨੂੰ ਕਰ ਲੈਂਦੇ ਆ ਜੀ ਖਾਲੀ, ਤੇ ਬਾਅਦ ਦੇ ਵਿੱਚ ਆਪਾਂ ਇਹਦੇ ਦੇਖਾਂਗੇ ਵੀ ਕਿੰਨਾ weight ਹੁੰਦਾ। ਠੀਕ ਹੈ ਜੀ, ਲਓ ਜੀ ਆ ਕੱਪ।
ਠੀਕ ਠੀਕ। ਪਹਿਲਾਂ ਆਪਣਾ ਖਾਲੀ ਕੱਪ 3 ਗ੍ਰਾਮ ਦਾ ਸੀ ਪਵਨ, ਤੇ ਹੁਣ ਆਪਾਂ ਦੇਖਦੇ ਆਂ ਵੀ ਖਾਲੀ ਕੱਪ ਕਿੰਨੇ ਗ੍ਰਾਮ ਦਾ ਰਹਿ ਗਿਆ, ਵੀ ਕਿੰਨੀ ਚਾਹ ਦੇ ਨਾਲ ਆਪਾਂ ਰਬੜ ਖਾ ਲਈ ਆ।
ਹਾਂਜੀ ਬਿਲਕੁਲ ਜੀ। ਹਾਂਜੀ, ਹੁਣ ਤੁਸੀਂ ਦੇਖ ਲਓ ਦੋਸਤੋ ਕਿੰਨਾ ਜਿਹੜਾ ਕਿ ਆ ਦੇਖੋ 2.62, ਮਤਲਬ ਕਿ 2.62 ਜਿਹੜਾ ਕਿ ਇਹਦਾ weight ਰਹਿ ਗਿਆ, 3 ਤੋਂ ਘੱਟ ਹੋ ਗਿਆ। ਦੇਖ ਲਓ ਤੁਸੀਂ ਕਿੰਨਾ ਘੱਟ ਹੋ ਗਿਆ ਹਨਾ।
ਇਹਦਾ ਮਤਲਬ ਆਪਾਂ 1.5 ਗ੍ਰਾਮ ਆਪਾਂ ਵੀ ਪਲਾਸਟਿਕ ਖਾ ਲਈ ਪਵਨ।
ਖਾ ਹੀ ਲੈਂਦੇ ਆ, ਦੇਖ ਲਓ ਤੁਸੀਂ ਅੱਧਾ ਗ੍ਰਾਮ ਤੋਂ ਤਾਂ ਜ਼ਿਆਦਾ ਹੀ ਆਪਾਂ ਖਾ ਚੁੱਕੇ ਆ।
ਬਿਲਕੁਲ।
ਹਾਂਜੀ
ਵੀ ਇੱਕ ਕੱਪ ਚਾਹ ਦੇ ਵਿੱਚ ਆਪਾਂ 3 ਗ੍ਰਾਮ ਦਾ ਕੱਪ ਹੁੰਦਾ ਇਸ ਤਰ੍ਹਾਂ ਦਾ ਤੇ 1 ਗ੍ਰਾਮ ਆਪਾਂ ਪਲਾਸਟਿਕ ਨਾਲ ਖਾ ਜਾਂਦੇ ਆ।
ਹਾਂਜੀ, ਤੇ ਬਿਲਕੁਲ ਜੀ। ਤੇ ਹੁਣ ਤੁਸੀਂ ਦੋਸਤੋ ਆਪ ਹੀ ਦੇਖ ਲਓ ਵੀ ਆਪਾਂ ਨੂੰ ਕੀ ਘਾਟਾ ਪੈ ਰਿਹਾ, ਕਿੰਨਾ ਘਾਟਾ ਪੈ ਰਿਹਾ। ਇਹ ਆਪਣੀ ਸਿਹਤ ਨਾਲ ਹੀ ਵੇਖ ਲਓ ਤੁਸੀਂ, ਜਦੋਂ ਆਪਣੀ ਸਿਹਤ ਦੇ ਅੰਦਰ ਹੀ ਆਪਣੇ ਸਰੀਰ 'ਚ ਇੰਨੀ ਪਲਾਸਟਿਕ ਜਾ ਵੜੀ ਤੇ ਆਪੇ ਹੀ ਘਾਟਾ ਘਾਟਾ ਹੀ ਪੈਣਾ।
ਤੇ ਕਿਉਂਕਿ ਕੰਮ ਹੀ ਡਿਸਪੋਜ਼ਲ ਦਾ ਚੱਲੀ ਜਾਂਦਾ, ਡਿਸਪੋਜ਼ਲ ਵਾਲੇ ਪੈਸੇ ਕਮਾਈ ਜਾਂਦੇ ਆ। ਆਪਾਂ ਇਹਨਾਂ ਨੂੰ ਜਿਹੜੇ ਹੁਣ ਡਿਸਪੋਜ਼ਲਾਂ ਦੇ ਵਿੱਚ ਚਾਹ ਪੀ ਰਹੇ ਆ ਤੇ ਹੋਰ 5-10 ਸਾਲਾਂ ਨੂੰ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗਣੀਆਂ, ਉਹ ਆਪਾਂ ਨੂੰ ਪਤਾ ਹੀ ਸਾਰਿਆਂ ਨੂੰ।
ਹਾਂਜੀ ਹਾਂਜੀ ਦੋਸਤੋ, ਤੇ ਤੁਹਾਨੂੰ ਇੱਕ ਐਕਸਪੈਰੀਮੈਂਟ ਹੋਰ ਵੀ ਕਰਕੇ ਦਿਖਾਉਨੇ ਆ।
ਤੇ ਹਾਂਜੀ,
ਹਾਂਜੀ ਦੋਸਤੋ, ਇੱਧਰ ਆਪਾਂ ਜਿਹੜਾ ਕਿ ਪਾਣੀ ਕਰ ਲਿਆ ਗਰਮ, ਤੇ ਹੁਣ ਆਪਾਂ ਜਿਹੜਾ ਡਿਸਪੋਜ਼ਲ ਦਾ ਗਲਾਸ ਆ ਇਸ ਪਾਣੀ ਦੇ ਵਿੱਚ ਪਾਵਾਂਗੇ।
ਠੀਕ।
ਠੀਕ ਹੈ ਜੀ। ਆ ਥੋੜਾ ਕੁ ਟਾਈਮ ਇਹਨੂੰ ਜਾਣੀ ਕਿ ਪੂਰਾ ਚੰਗੀ ਤਰ੍ਹਾਂ ਆਪਾਂ ਗਿੱਲਾ ਕਰ ਲੈਂਦੇ ਆ ਗਲਾਸ ਨੂੰ। ਤੇ ਇਹ ਵਾਲਾ ਐਕਸਪੈਰੀਮੈਂਟ ਦੇਖ ਕੇ ਵੀ ਦੋਸਤੋ ਤੁਸੀਂ ਹੈਰਾਨ ਰਹਿ ਜਾਓਗੇ। ਤੇ ਆਪਾਂ ਮਤਲਬ ਕਿ ਜਿਨ੍ਹਾਂ ਨੂੰ ਆਪਾਂ ਨੂੰ ਪਤਾ ਲੱਗ ਗਿਆ, ਮੈਨੂੰ ਨਹੀਂ ਲੱਗਦਾ ਉਸ ਤੋਂ ਬਾਅਦ ਆਪਾਂ ਇਹ ਕੱਪ ਯੂਜ਼ ਕਰਾਂਗੇ। ਪਰ ਫਿਰ ਵੀ ਜਿਹੜਾ ਕਿ ਜਦੋਂ ਇਹਦੀ ਮਾਰਕੀਟਿੰਗ ਇੰਨੀ ਜ਼ਿਆਦਾ ਹੋ ਰਹੀ ਹੈ ਤੇ ਆਪਾਂ ਵੀ ਲਿਆਉਣੋਂ ਨਹੀਂ ਹਟਦੇਗੇ ਇਹ ਚੀਜ਼ਾਂ। ਪਰ ਤੁਹਾਨੂੰ ਆਪਾਂ ਅੱਜ ਰਿਜ਼ਲਟ ਦਿਖਾ ਦਾਂਗੇ।
ਦੋਸਤੋ ਵੀ ਮਤਲਬ ਕਿ ਪਾਣੀ ਜਿਹੜੀ ਕੌਫੀ ਪੈਂਦੀ ਉਹਦਾ ਟੈਂਪਰੇਚਰ ਪਾਣੀ ਨਾਲੋਂ ਕਿਤੇ ਜ਼ਿਆਦਾ ਗਰਮ ਹੁੰਦਾ। ਇਹਦੇ 'ਚ ਪਵਨ ਕਿੰਨੇ ਕਲਰ ਕੈਮੀਕਲ,
ਆਹ ਦੇਖੋ ਹੁਣ ਕਲਰ ਸਾਈਡਾਂ ਤੇ ਆ ਕਲਰ ਲੱਗਿਆ ਹੋਇਆ ਸੀ, ਪਾਣੀ ਦਾ ਕਲਰ ਵੀ ਕਿੰਨਾ ਜ਼ਿਆਦਾ ਚੇਂਜ ਹੋ ਗਿਆ।
ਹਾਂ ਚੇਂਜ ਹੋ ਗਿਆ। ਇਹ ਕੈਮੀਕਲ ਹੀ ਹੈ, ਕੈਮੀਕਲ, ਕਲਰ, ਰਬੜ, ਪਲਾਸਟਿਕ, ਕੀ ਕੁਛ ਆਪਾਂ ਖਾਂਦੇ ਆ, ਸਮਝ ਤੋਂ ਬਾਹਰ ਹੋਈ ਖੜੀ ਗੱਲ।
ਹਾਂਜੀ
ਤੇ ਮੈਨੂੰ ਲੱਗਦਾ ਵੀ ਦੋਸਤ ਮਿੱਤਰ ਸਮਝ ਹੀ ਗਏ ਹੋਣੇ,
ਬਿਲਕੁਲ ਜੀ। ਇੱਕ ਤਾਂ ਚੀਜ਼ਾਂ ਉਵੇਂ ਨਹੀਂ ਆਪਾਂ ਨੂੰ ਖਾਣ ਵਾਸਤੇ ਨਹੀਂ ਵਧੀਆ ਮਿਲਦੀਆਂ, ਤੇ ਇੱਕ ਜਿੰਨਾਂ 'ਚ ਆਪਾਂ ਪਾ ਕੇ ਖਾਂਦੇ ਆ ਉਹ ਵੀ ਜਿਹੜੇ ਕਿ ਭਾਂਡੇ ਵੀ ਵਧੀਆ ਨਹੀਂ ਹੁੰਦੇ।
ਤੇ ਮੈਨੂੰ ਲੱਗਦਾ ਵੀ ਦੋਸਤ ਮਿੱਤਰ ਸਮਝ ਹੀ ਗਏ ਹੋਣਗੇ ਪਵਨ ਆਪਾਂ ਕਹਿਣਾ ਕੀ ਚਾਹੁੰਦੇ ਆ। ਆ ਤੁਸੀਂ ਦੇਖੋ ਦੋਸਤੋ, ਇੱਕ ਮਿੰਟ ਪਾਣੀ ਦੇ ਵਿੱਚ ਉਬਾਲਣ ਤੋਂ ਬਾਅਦ ਇਸ ਗਲਾਸ ਦਾ ਹਾਲ ਦੇਖ ਲਓ।
ਹਾਂਜੀ
ਇਹ ਪਲਾਸਟਿਕ ਆ, ਕਿੰਨੀ ਖੁਰੀ ਹੋਊਗੀ ਵਿੱਚ ਇਹਦੇ।
ਹਾਂਜੀ ਬਿਲਕੁਲ ਜੀ। ਉਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਗਰਮ ਚਾਹਾਂ ਪੀਂਦੇ ਆ ਇਹਨਾਂ ਕੱਪਾਂ 'ਚ ਪਾ ਕੇ, ਤੇ ਉਹੀ ਆਪਣੇ ਸਰੀਰ ਦਾ ਹਾਲ ਹੁੰਦਾ। ਤੁਹਾਡੇ ਸਾਹਮਣੇ ਰਿਜ਼ਲਟ ਆ ਦੋਸਤੋ। ਜੇ ਆਪਾਂ ਹਜੇ ਵੀ ਨਾ ਹਟੇ ਇਹਨਾਂ ਚੀਜ਼ਾਂ ਨੂੰ ਵਰਤੋਂ, ਤਾਂ ਇਸ ਤੋਂ ਬਾਅਦ ਆਪਾਂ ਨੂੰ ਘਾਟੇ ਆ ਜਿਹੜੇ ਇੰਨੇ ਜ਼ਿਆਦਾ ਪੈ ਜਾਣੇ ਆ ਵੀ ਆਪਾਂ ਸੋਚ ਵੀ ਨਹੀਂ ਸਕਦੇਗੇ।
ਤੇ ਸੋ ਦੋਸਤੋ, ਸਾਡੇ ਵੀਡੀਓ ਬਣਾਉਣ ਦਾ ਮਕਸਦ ਇੱਕ ਇਹ ਸੀਗਾ ਵੀ ਜਿਹੜੇ ਆਪਾਂ ਡਿਸਪੋਜ਼ਲ ਦੇ ਗਲਾਸ ਲਿਆ ਲਿਆ ਕੇ ਪੀਂਦੇ ਆ ਤੇ ਇਹਨਾਂ ਦਾ
ਹਾਂਜੀ, ਵੀ ਇਹਨਾਂ ਦੀ ਆਪਾਂ ਨੂੰ ਵਰਤੋਂ ਜਿੰਨਾ ਹੋ ਸਕੇ ਆਪਾਂ ਇਹਨਾਂ ਦੀ ਵਰਤੋਂ ਨਾ ਕਰਿਆ ਕਰੀਏ। ਸੋ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੁਹਾਡਾ ਆਪਾਂ ਨੈਕਸਟ ਵੀਡੀਓ ਦੇ ਵਿੱਚ ਨਾਮ ਲਵਾਂ।